ਠੀਕ ਹੈ ਗੱਲ ਤੁਹਾਡੀ। ਕਿਸੇ ਪੁਲਿਸ ਦੇ ਕਮਿਸ਼ਨਰ ਨੇ ਕਿਹਾ ਸੀ, "Police is an organised gang of goondas." CBI ਬਾਰੇ ਕਿਹਾ ਸੀ, ਇਹ ਤਾਂ ਕੇਂਦਰ ਸਰਕਾਰ ਦਾ ਤੋਤਾ ਹੈ। ਸੀਬੀਆਈ ਵੀ ਪੁਲਿਸ ਹੀ ਹੁੰਦੀ ਹੈ। ਠੀਕ ਹੋ ਗਿਆ। ਪਰ ਪੁਲਿਸ ਵਾਲਿਆਂ ਨੂੰ ਤਾਂ ਫਿਰ ਵੀ ਸਜ਼ਾ ਮਿਲ ਗਈ ਨਾ। ਕਿਸੇ ਬਿਊਰੋਕਰੇਟ ਨੂੰ ਮਿਲੀ ਹੈ ਅੱਜ ਤੱਕ? ਕਿਸੇ ਡਾਕਟਰ ਨੂੰ ਮਿਲੀ ਹੈ? ਕਿਸੇ ਇੰਜੀਨੀਅਰ ਨੂੰ ਮਿਲੀ ਹੈ? ਕਿਸੇ ਯੂਨੀਵਰਸਿਟੀ ਦੇ ਪ੍ਰੋਫੈਸਰ ਨੂੰ ਮਿਲੀ ਹੈ? ਕੁੜੀ ਤੁਹਾਡੇ ਪਟਿਆਲੇ ਮਾਰਤੀ ਸੀ, ਉਹਨੂੰ ਕਿਸੇ ਨੇ ਆ ਕੇ ਫੜਿਆ ਵੀ? ਉਹਨੇ ਪੁੱਛ ਦੱਸ ਵੀ ਕਰੀ ਪੁਲਿਸ ਨੇ? ਪੁਲਿਸ ਤਾਂ ਬਲਕਿ ਦੋ ਪੁਲਾਂ ਦੇ ਵਿੱਚ ਪੀੜੀ ਹੋਈ ਹੈ, ਉਮਰ ਕੈਦ ਹੋਈ ਹੈ, ਚਾਹੇ ਹੁਣ ਹੋ ਕੇ ਹੋਈ ਹੈ, ਹੋਈ ਹੈ ਨਾ। 67,000 ਪੁਲਿਸ ਹੈ ਪੰਜਾਬ 'ਚ, 69,000। ਬਾਕੀ ਤਾਂ ਦੂਜੇ ਮੁਲਾਜ਼ਮ ਨੇ ਨਾ 2 ਲੱਖ ਤਾਂ। 69,000 ਚੋਂ 5, 10, 15 ਨੂੰ ਤਾਂ ਹੋਈ ਹੈ ਨਾ ਸਜ਼ਾ। 2 ਲੱਖ ਚੋਂ 200 ਕਿੰਨਾਂ ਨੂੰ ਹੋਈ ਹੈ? ਉਹ ਵੀ ਤਾਂ ਜ਼ੁਲਮ ਤਾਂ ਉਹ ਵੀ ਕਰਦੇ ਨੇ, ਉਹ ਵੀ ਇਹੀ ਕੁਛ ਕਰਦੇ ਨੇ, ਪੈਸੇ ਉਹਨਾਂ ਨੇ ਵੀ ਬਥੇਰੇ ਬਣਾਏ ਹੋਏ ਨੇ। ਸੋ ਇਹ ਆਪਾਂ ਜਦ ਦੇਖਦੇ ਹਾਂ, ਮੈਂ ਪਹਿਲਾਂ ਤਾਂ ਹੀ ਜੋੜ ਕੇ ਇੰਨੀ ਲੰਬੀ ਕਹਾਣੀ ਪਾਈ ਸੀ ਵੀ ਸਾਰਾ ਕੁਝ ਹੀ ਤੰਤਰ ਜੁੜਿਆ ਹੋਇਆ। ਤੁਸੀਂ ਇੱਕ ਪੁਰਜੇ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੀ ਜਾਂਦੇ ਹੋ ਵੀ ਐ ਨਹੀਂ, ਇਹਨੂੰ ਐ ਨਹੀਂ, ਐ ਲਾ ਦਿਓ। ਇਹ ਮਸ਼ੀਨਰੀ ਖਰਾਬ ਕਰਤੀ ਇਹਨਾਂ ਨੇ। ਉਹਦੇ 'ਚ ਜਿਹੜਾ ਮਾੜਾ ਜਿਹਾ ਜ਼ਿਆਦਾ ਉਹ ਹੁੰਦਾ, ਜਿਵੇਂ ਜੇ ਚੇਨ ਟੁੱਟ ਜੇ ਫਿਰ ਸਾਈਕਲ ਚੱਲਦਾ ਹੀ ਨਹੀਂ, ਪਰ ਜੇ ਕੈਰੀਅਰ ਦਾ ਕੁਝ ਖਰਾਬ ਹੋ ਜੇ ਫਿਰ ਚੱਲੀ ਜਾਂਦਾ, ਟੱਲੀ ਖਰਾਬ ਹੋ ਜੇ ਚੱਲੀ ਜਾਂਦਾ, ਬ੍ਰੇਕ ਵੀ ਖਰਾਬ ਹੋ ਜੇ ਤਾਂ ਵੀ ਚੱਲੀ ਜਾਂਦਾ।
ਮਸ਼ੀਨਰੀ।
ਸੋ ਕਹਿਣ ਦਾ ਮੇਰਾ ਮਤਲਬ ਇਹ ਹੈ, ਪੁਲਿਸ ਜਿਹੜੀ ਆ ਉਹ ਚੇਨ ਹੈ, ਇਹ ਮੰਨਣ ਵਾਲੀ ਗੱਲ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਮਸ਼ੀਨਰੀ ਤਾਂ ਸਾਰੀ ਖਰਾਬ ਹੋਈ ਹੈ, ਫਿਰ ਚੇਨ ਵੀ ਖਰਾਬ ਹੋ ਜਾਂਦੀ ਹੈ, ਉਹ ਇਕੱਲੀ ਕਿੰਨਾ ਕੁ ਚਿਰ ਵਜਨ ਝੱਲੇਗੀ? ਪੁਲਿਸ ਦੇ ਉੱਤੇ ਵੀ ਬਹੁਤ ਬਰਡਨ ਹੈ, ਪੁਲਿਸ ਨੂੰ ਵੀ ਬਹੁਤ ਡਰ ਹੈ, ਉਹੋ ਜਿਹਾ ਉਹਨੂੰ ਲਾਲਚ ਵੀ ਬੜਾ ਵੱਡਾ ਹੈ। ਕਿਸੇ ਹੋਰ ਮਹਿਕਮੇ 'ਚ ਇੰਨੀਆਂ ਤਰੱਕੀਆਂ ਨਹੀਂ ਹੁੰਦੀਆਂ ਜਿੰਨੀਆਂ ਪੁਲਿਸ 'ਚ ਹੁੰਦੀਆਂ ਨੇ। ਇਹ ਵੀ ਗੱਲ ਹੈ ਵੀ ਜਿੰਨੇ ਮਾਰਤੇ ਓਨੀ ਪੁਲਿਸ ਨੂੰ। ਹੁਣ ਆਹ ਪਿੱਛੇ ਜੇ ਕੋਈ ਆ ਰਿਹਾ ਸੀ, ਪਤਾ ਨਹੀਂ ਕਿੰਨਾ ਸੱਚਾ ਕਿੰਨਾ ਝੂਠਾ ਹੈ, ਗੌਰਵ ਯਾਦਵ ਨੇ ਇਹਦਾ ਖੰਡਨ ਨਹੀਂ ਕੀਤਾ ਵੀ ਗੌਰਵ ਯਾਦਵ ਦੇ ਆ ਕੇ ਆ ਰਿਹਾ ਸੀ ਵੀ ਤੁਸੀਂ ਕਿੰਨੇ ਮਾਰੇ, ਮੁਕਾਬਲੇ ਕਿੰਨੇ ਬਣਾਏ। ਇਹ ਹੁਣ ਕਿੰਨਾ ਸੱਚ ਹੈ ਕਿੰਨਾ ਝੂਠ ਹੈ ਤੇ ਗੌਰਵ ਯਾਦਵ ਦਾ ਕੰਮ ਸੀ ਨਾ ਦੱਸਣਾ ਵੀ ਨਹੀਂ ਭਾਈ ਅਸੀਂ ਨਹੀਂ ਕੋਈ ਕਿਹਾ। ਸੋ ਇਸ ਕਰਕੇ ਪੁਲਿਸ ਦੇ ਉੱਤੇ ਤਾਂ ਇੱਕ ਪਾਸੇ ਸੁਖਵਿੰਦਰ, ਤੁਸੀਂ ਹੁਣੀ ਮੈਨੂੰ ਕਹਿ ਰਹੇ ਸੀ ਵੀ ਮੈਂ ਘੰਟੇ ਘੰਟੇ ਦੀ ਦੋ ਇੰਟਰਵਿਊ ਕਰਕੇ ਹਟਿਆ, ਠੀਕ ਹੈ ਨਾ? ਤੁਹਾਨੂੰ ਆਏਂ ਪਤਾ ਵੀ ਇੱਕ ਪੁਲਿਸ ਦਾ ਸਿਪਾਹੀ ਕਿੰਨੇ ਘੰਟੇ ਡਿਊਟੀ ਕਰਦਾ? ਤੁਹਾਡੇ ਖਿਆਲ ਚ ਕਿੰਨੇ ਘੰਟੇ ਕਰਦਾ ਹੋਊ? ਚਲੋ ਅੰਦਾਜ਼ਾ ਹੈ।
24। ਮੈਂ ਤਾਂ ਸੁਣਿਆ 24 ਘੰਟੇ ਹੀ ਕਰਦਾ ਕਹਿੰਦੇ।
ਹਾਂ, ਸੱਚੀ ਮੁੱਚੀ, ਅੱਜ ਦੀ ਗੱਲ ਛੱਡੋ, ਮੈਂ ਇੱਕ ਹਸਪਤਾਲ ਦਾ ਐਸਐਮਓ ਸੀ। ਉਹ ਜਦ ਉਹ ਲਿਖਾਉਣ ਆਉਣ ਕਦੇ ਦਿਨ ਨੂੰ ਉਹੀ ਬੰਦੇ, ਮੈਂ ਇੱਕ ਦਿਨ ਪੁੱਛਿਆ, ਮੈਂ ਕਿਹਾ ਯਾਰ ਤੁਸੀਂ ਉਹੀ ਹੁੰਦੇ ਹੋ, ਰਾਤ ਨੂੰ ਵੀ ਫਿੱਟ ਕਰ ਦੋ, ਚਲ ਸਾਡਾ ਡਾਕਟਰਾਂ ਦਾ ਤਾਂ ਹੈਗਾ ਵੀ ਐਮਰਜੈਂਸੀ ਡਿਊਟੀਆਂ ਹੁੰਦੀਆਂ ਨੇ, ਤੁਹਾਡੇ ਤਾਂ 8 ਘੰਟੇ, 10 ਘੰਟੇ, 12 ਘੰਟੇ ਡਿਊਟੀ ਬਦਲੀ। ਕਹਿੰਦਾ ਕਾਹਨੂੰ ਜੀ, 12 ਬੰਦੇ ਆ ਨਫਰੀ ਦੇ, ਉੱਥੇ ਥਾਣੇ ਸਣੇ ਬੂਟਾਂ ਦੇ ਬੈਰਕ 'ਚ ਪਏ ਰਹਿੰਦੇ ਆ, ਜਦ ਹੁਕਮ ਹੁੰਦਾ ਉੱਠ ਕੇ ਤੁਰ ਪੈਂਦੇ ਆ। ਸੁਖਵਿੰਦਰ, ਇਹਨਾਂ ਦਾ ਕਾਗਜ਼ ਪੁਲਿਸ ਵਾਲਿਆਂ ਦੇ ਲਿਖੇ ਹੋਏ ਪੜ੍ਹੋ, ਓਨੇ ਕਾਗਜ਼ ਮੈਂ ਸਾਰੀ ਉਮਰ 'ਚ ਨਹੀਂ ਲਿਖੇ ਹੋਣੇ ਜਿੰਨੇ ਇੱਕ ਥਾਣੇਦਾਰ ਇੱਕ ਥਾਣੇ 'ਚ ਬਹਿ ਕੇ ਲਿਖ ਜਾਂਦਾ।
ਹਾਲਾਂਕਿ ਮੈਂ ਪਤਾ ਨਹੀਂ ਕਿੱਡੇ ਕਿੱਡੇ ਫੈਸਲੇ ਕਰੇ ਨੇ, ਇੰਨੀਆਂ ਜੁਨੀਆਂ, ਇੰਨੇ ਕਾਗਜ਼ ਲਿਖੇ ਹੁੰਦੇ ਨੇ, ਇੰਨੇ ਸਟੀਕ, ਉਹ ਵੀ ਤੇ ਇਨਸਾਨ ਨੇ ਨਾ। ਤੁਸੀਂ ਕਦੇ ਇਹ ਪਾਸਾ ਨਹੀਂ ਦੇਖਦੇ। ਮੈਂ ਇਹ ਕਹਿਣਾ ਜਿਹੜਾ ਉਹਦੀ ਗਲਤ, ਅਸੀਂ ਪੁਲਿਸ ਵਾਲੇ ਨੂੰ ਗਲਤ ਕਹਿ ਰਹੇ ਹਾਂ, ਅਸੀਂ ਸਿਸਟਮ ਨੂੰ ਨਹੀਂ ਗਲਤ ਕਹਿ ਰਹੇ। ਇੱਕ ਐਸਐਸਪੀ ਹੁੰਦਾ ਅਜੀਤ ਸਿੰਘ, ਉਹ ਸਾਡੇ ਹਸਪਤਾਲ ਦੇ ਵਿੱਚ ਆ ਜਿਹੜੇ ਹੁੰਦੇ ਨਾ ਜੇਲ੍ਹ ਚੋਂ ਕੈਦੀ, ਉਹ ਇਲਾਜ ਵਾਸਤੇ ਕਈ ਵਾਰ ਆਉਂਦੇ ਨੇ, ਤਾਂ ਉਹਦੇ ਨਾਲ ਗਾਰਡ ਪੁਲਿਸ ਲਾਉਂਦੀ ਹੈ, ਜੇਲ੍ਹ ਵਾਲਿਆਂ ਦੇ ਕੋਲ ਕੋਈ ਗਾਰਡ ਨਹੀਂ ਹੁੰਦੀ। ਉਹ ਫਿਰ ਰਾਤ ਨੂੰ ਥੱਕੇ ਚੁੱਕੇ ਹੋਣੇ, ਉਹ ਮੰਜੇ ਤੇ ਪੈ ਜਾਂਦੇ, ਕਦੇ ਹਸਪਤਾਲ 'ਚ ਮੰਜਾ ਖਾਲੀ ਹੈ। ਜੇ ਕੋਈ ਮਰੀਜ਼ ਆ ਗਿਆ ਉਹਨਾਂ ਨੇ ਉੱਠਣਾ ਨਹੀਂ, ਇੱਕ ਤਾਂ ਪੁਲਿਸ ਵਾਲੇ ਨੇ, ਇੱਕ ਥੱਕੇ ਹੋਏ ਨੇ। ਇੱਕ ਦਿਨ ਰਾਤ ਨੂੰ ਮੈਨੂੰ ਬੁਲਾਇਆ, ਚਲੋ ਮੈਂ ਤਾਂ ਆ ਕੇ ਠਾਈ ਦੇਣਾ ਖੈਰ, ਪਰ ਮੈਂ ਸੋਚਿਆ ਵੀ ਯਾਰ ਇਹ ਕਰਨ ਕੀ। ਮੈਂ ਆਪ ਮਿਲਿਆ ਉਹਨੂੰ ਐਸਐਸਪੀ ਨੂੰ, ਅਜੀਤ ਸਿੰਘ ਨੂੰ। ਮੈਂ ਤੁਸੀਂ ਉੱਥੇ ਚੌਕੀਦਾਰੀ ਲਵਾ ਲਓ। ਨਹੀਂ ਕਹਿੰਦਾ ਉੱਥੇ ਆਇਆ। ਮੈਂ ਕਿਹਾ ਡੀਐਸਪੀ ਦੇ ਦਫ਼ਤਰ ਅੱਗੇ ਤਾਂ ਘਰ ਅੱਗੇ ਤਾਂ ਚੌਕੀਦਾਰੀ ਲਾ ਰੱਖੀ, 6 ਬੰਦੇ ਬਿਠਾ ਰੱਖੇ ਨੇ, ਉੱਥੇ ਨਹੀਂ ਤੁਸੀਂ ਲਵਾ ਸਕਦੇ? ਉਹ ਵੀ ਤਾਂ ਬੰਦੇ ਨੇ ਨਾ, ਰਾਤ ਨੂੰ ਰਹਿਣਾ ਹੁੰਦਾ। ਮੈਨੂੰ ਕਹਿੰਦਾ ਜਗ੍ਹਾ ਨਹੀਂ। ਮੈਂ ਕਿਹਾ ਮੈਂ ਜਗ੍ਹਾ ਦੇ ਦੇਣਾ। ਕਹਿੰਦਾ ਪਾਣੀ ਨਹੀਂ। ਮੈਂ ਪਾਣੀ ਦੀ ਟੂਟੀ ਲਵਾ ਦਿੰਦਾ। ਕਹਿੰਦਾ ਪਖਾਨੇ ਦਾ ਪ੍ਰਬੰਧ ਨਹੀਂ। ਮੈਂ ਕਿਹਾ ਪਖਾਨੇ ਦਾ ਪ੍ਰਬੰਧ ਅੱਜ ਹੀ ਕਰਾ ਦਿੰਦਾ। ਮੈਂ ਤਾਂ ਤੁਰਤ ਦਾਨ ਮਹਾ ਕਲਿਆਣ ਕਰਕੇ ਰਾਜੀ ਹਾਂ। ਮੈਂ ਇਹ ਨਹੀਂ ਕੱਲ੍ਹ ਨੂੰ ਆ ਜੀ, ਪਰਸੋਂ ਨੂੰ ਆ ਜੀ, ਚੌਥੇ ਨੂੰ ਆ ਜੀ, ਇਹਦਾ ਕੀ ਮਤਲਬ ਹੈ? ਅੱਜ ਤਾਂ ਵਿਚਾਰਾ ਮਰੀਜ਼ ਗੇੜੀ ਲਾਉਂਦਾ ਰਹੂਗਾ, ਇਹ ਤਾਂ ਮੈਡੀਕਲ ਬਿੱਲ ਸਾਈਨ ਕਰਦਾ, ਕੱਲ੍ਹ ਨੂੰ ਆ ਜੀ, ਪਰਸੋਂ ਆ ਜੀ, ਇਹਦਾ ਕੀ ਮਤਲਬ ਹੈ? ਯੂਨੀਵਰਸਿਟੀ ਦਾ ਸਰਟੀਫਿਕੇਟ ਦੇਣਾ, ਫਿਰ ਗੇੜੇ ਲਵਾਈ ਜਾਵਾਂਗੇ। ਇਹ ਨਲਾਇਕ ਅਫਸਰਾਂ ਦਾ ਕੰਮ ਹੁੰਦਾ ਗੇੜੇ ਲਵਾਉਣੇ। ਤੁਸੀਂ ਸਿਸਟਮ ਬਣਾਓ, ਅਗਲੇ ਨੂੰ ਕਿਉਂ ਗੇੜੇ ਲਾਉਣੇ ਪੈਣ? ਤੁਹਾਨੂੰ ਤਨਖਾਹ ਮਿਲਦੀ ਹੈ। ਮੈਨੂੰ ਇੰਨੀ ਤਨਖਾਹ, ਬਿੱਲੇ ਦੇ ਕੰਨ ਵਰਗੇ ਨੋਟ ਇਸ ਵਾਸਤੇ ਮਿਲਦੇ ਸੀ ਮੈਂ ਲੋਕਾਂ ਦੇ ਗੇੜੇ ਲਵਾਈ ਜਾਵਾਂ? ਸੋ ਆਖਰਕਾਰ ਉਹਨੂੰ ਇਹ ਮੰਨਣਾ, ਮੈਂ ਕਿਹਾ ਤੁਸੀਂ ਐਂ ਦੱਸੋ, ਇਹ ਬੰਦੇ ਨਹੀਂ ਹੈਗੇ? ਇਹਨਾਂ ਨੂੰ ਆਰਾਮ ਨਹੀਂ ਚਾਹੀਦਾ? ਤੁਸੀਂ ਇੱਕ ਬੰਦੇ ਨਾਲ ਪਸ਼ੂਆਂ ਵਰਗਾ ਵਰਤਾਓ ਕਰਦੇ ਹੋ ਤੇ ਉਹ ਤੋਂ ਉਮੀਦ ਰੱਖਦੇ ਹੋ ਵੀ ਉਹ ਬੰਦਿਆਂ ਵਰਗਾ ਕਰੇ। ਹੱਦ ਹੈ ਯਾਰ। ਤੁਸੀਂ ਮੀਡੀਆ ਵਾਲੇ ਵੀ ਸੋਚੋ, ਐਂ ਕਰੀ ਸੁਖਵਿੰਦਰ, ਮਾਫ ਕਰਨਾ, ਤੈਨੂੰ ਬੁਰਾ ਲੱਗੇਗਾ ਜੇ ਮੈਂ ਸਖਤੀ ਨਾਲ ਬੋਲ ਰਿਹਾ। ਤੂੰ ਪਟਿਆਲੇ ਕੋਤਵਾਲੀ ਚ ਜਾਈਂ, ਜਾਂ ਉਹ ਜਿਹੜੀ ਮਾਈ ਦੀ ਸਰਾਂ ਉੱਥੇ ਜਾਈਂ, ਜਾਂ ਮਾਡਲ ਟਾਊਨ ਦੇ ਥਾਣੇ ਚਲੇ ਜਾਈਂ, ਤੂੰ ਇੰਜ ਕਰੀ, ਉਹਨਾਂ ਦੀ ਇੰਟਰਵਿਊ ਕਰਕੇ ਦੇਖੀ, ਫੇਰ ਤੈਨੂੰ ਪਤਾ ਲੱਗੂ ਵੀ ਉਹਨਾਂ ਦਾ ਹਾਲ ਕੀ ਹੈ। ਕਦੇ ਪਟਿਆਲੇ ਕੋਰਟ 'ਚ ਚਲੇ ਜਾਈਂ, ਮੈਨੂੰ ਨਹੀਂ ਪਤਾ ਤੇਰਾ ਘਰ ਕਿੰਨੀ ਕੁ ਦੂਰ ਹੈ, ਉੱਥੇ ਜਾ ਕੇ ਗਿਣਤੀ ਕਰਨੀ ਵੀ ਕਿੰਨੇ ਪੁਲਿਸ ਵਾਲੇ ਕੱਲੀ ਇੱਕ ਪਟਿਆਲੇ ਦੀ ਜਿਹੜੀ ਡਿਸਟ੍ਰਿਕਟ ਕੋਰਟ ਆ ਉਹਦੇ 'ਚ ਕਿੰਨੇ ਖੜੇ ਨੇ। ਔਰ ਜੇ ਡੀਸੀ ਦੇ ਕਿੰਨੇ ਹੋਣਗੇ, ਐਸਡੀਐਮਾਂ ਦੇ, ਉਹ ਵੱਖਰੇ ਨੇ। ਥੱਲੇ ਸਮਾਣੇ, ਰਾਜਪੁਰੇ ਜਾਂ ਡੇਰਾਬੱਸੀ, ਚਲੋ ਉਹ ਤਾਂ ਡੇਰਾਬੱਸੀ ਹੁਣ ਇਹਦੇ 'ਚ ਹੈ ਨਹੀਂ, ਤੇ ਉਹਨਾਂ ਅਦਾਲਤਾਂ 'ਚ ਕਿੰਨੇ ਹੋਣਗੇ, ਕਦੇ ਅੰਦਾਜ਼ਾ ਲਾਇਓ, ਨਾਭੇ 'ਚ ਕਿੰਨੇ ਹੋਣਗੇ। ਸੋ ਜਦ ਤੁਸੀਂ ਇਹ ਦੇਖੋਗੇ ਵੀ ਪੁਲਿਸ ਵਾਲੇ ਯਾਰ ਥਾਣਿਆਂ 'ਚ ਵੀ, ਇਹ ਕਚਹਿਰੀਆਂ 'ਚ ਵੀ, ਹਾਈ ਕੋਰਟ 'ਚ ਵੀ, ਇਹ ਪੋਲੀਟੀਕਲ ਲੀਡਰਾਂ ਦੇ ਆਪਦਾ ਰੱਖਿਆ ਕਰਨ 'ਚ ਵੀ, ਇਹ ਧਰਨੇ ਮੁਜ਼ਾਹਰਿਆਂ ਨੂੰ, ਇਹ ਉਹ ਬੰਦੇ ਨੇ ਨਾ ਆਖਰਕਾਰ।
ਸੋ ਇਸ ਕਰਕੇ ਇਸ ਚੋਂ ਸਾਰੀ ਨਾਰਕੀ ਨਿਕਲਦੀ ਹੈ। ਹੁਣ ਊਂ ਤਾਂ ਅਸੀਂ ਰੌਲਾ ਪਾਈ ਜਾਂਦੇ ਹਾਂ, ਜਿਹੜੇ ਧੇਲੇ ਦਾ ਕੰਮ ਨਹੀਂ ਕਰਦੇ ਉਹਨਾਂ ਨੂੰ ਇੰਨੀਆਂ ਤਨਖਾਹਾਂ ਦੇਈ ਜਾਂਦੇ ਹਾਂ, ਉਹਨਾਂ ਦੇ ਹੱਕ 'ਚ ਬੋਲੀ ਜਾਂਦੇ ਹਾਂ। ਪੁਲਿਸ ਵਾਲਿਆਂ ਨੂੰ ਨਹੀਂ ਹੱਕ ਵੀ 8 ਘੰਟੇ ਤੋਂ ਬਾਅਦ ਡਿਊਟੀ ਨਹੀਂ ਲੈਣੀ ਚਾਹੀਦੀ, ਬਲਕਿ ਪੁਲਿਸ ਦੀ ਤਾਂ ਡਿਊਟੀ ਜ਼ਿਆਦਾ ਔਖੀ ਹੈ, ਇਹ ਤਾਂ 6 ਘੰਟੇ ਹੋਣੀ ਚਾਹੀਦੀ ਹੈ। ਇੱਥੇ ਸੈਕਟਰੀਏਟ 'ਚ ਇੱਕ ਵਾਪਰਿਆ, ਮੇਰਾ ਇੱਕ ਦੋਸਤ ਆਇਆ, ਉਹ ਜਿਹੜੇ ਪੁਲਿਸ ਵਾਲੇ ਉੱਥੇ ਲੱਗੇ ਹੁੰਦੇ ਨੇ ਪਹਿਰੇ ਪੂਰੇ ਹੁੰਦੇ ਤਾਂ ਔਖੀ ਨੇ, ਉਹਨਾਂ ਨੇ ਉਹਨੂੰ ਸਰਟੀਫਿਕੇਟ ਦੇ ਦੇਣਾ, ਉਹ ਡਿਸਪੈਂਸਰੀ 'ਚ ਉਹਨਾਂ ਦੀ 'ਚ ਲੱਗੇ ਹੋਏ ਸੀ। ਉਹ ਮੈਨੂੰ ਕਹਿੰਦੇ ਮੇਰੇ ਕੋਲ ਆ ਗਿਆ ਇਹਨਾਂ ਦਾ ਇੰਚਾਰਜ ਵੀ ਦੇਖੋ ਜੀ ਐਂ ਛੁੱਟੀ ਦੇ ਦਿੰਦੇ ਨੇ, ਐਂ ਕਰ ਦਿੰਦੇ ਵੀ ਤੁਸੀਂ ਦੇ ਦਿੰਦੇ ਹੋ। ਕਹਿੰਦਾ ਮੈਂ ਆਖਿਆ ਵੀ ਦੇਖੋ ਗੱਲ ਇਹ ਹੈ ਵੀ ਜਿਹੜਾ ਬੰਦਾ ਮਾਨਸਿਕ ਤੌਰ ਤੇ ਫਿੱਟ ਨਹੀਂ ਉਹ ਵੀ ਤਾਂ ਬਿਮਾਰ ਹੀ ਹੈ। ਮਾਨਸਿਕ ਜਦੋਂ ਮਨ ਹੀ ਉਹਦਾ ਗਿਰਿਆ ਪਿਆ ਹੈ, ਠੀਕ ਹੈ ਨਾ। ਜਦ ਮਨ ਸੁੱਟ ਜੇ ਬੰਦਾ, ਆਪਾਂ ਕਹਿੰਦੇ ਵੀ ਤਾਂ ਦਿਲ ਉੱਧਰ ਗਿਆ ਗਿਆ, ਮਨ ਸੁੱਟ ਗਿਆ ਬਸ ਮਰ ਗਿਆ। ਮਨ ਬਹੁਤ ਵੱਡੀ ਚੀਜ਼ ਹੈ। ਤੇ ਕਹਿੰਦਾ ਭਾਈ ਹੁਣ ਛੁੱਟੀ ਦੇਣੀ ਹੀ ਦੇਣੀ ਹੈ, ਕਿਉਂਕਿ ਉਹ ਮਾਨਸਿਕ ਤੌਰ ਤੇ ਠੀਕ ਨਹੀਂ ਹੈ। ਸੋ ਜਦ ਤੱਕ ਤੁਸੀਂ ਇਹਨਾਂ ਤੋਂ ਤੁਸੀਂ ਐਂ ਕਰਿਓ, ਮੈਂ ਇੱਥੇ ਉਹ ਮੋਗੇ 'ਚ ਉਰਲੇ ਪਾਸੇ ਨਾ ਥਾਣਾ ਮਹਿਣਾ ਸ਼ਹਿਰ ਕੀ ਹੈ, ਮੈਂ ਉੱਥੇ ਸਾਰੇ ਪੁਲਸੀਆਂ ਦਾ ਇੱਕ ਵਾਰੀ ਐਗਜ਼ਾਮੀਨੇਸ਼ਨ ਕਰਿਆ ਹੋਰ ਹੈ, ਤੇ ਮੈਂ ਜਿੰਨਾ ਪੁਲਿਸ ਵਾਲਿਆਂ ਦਾ ਹਾਲ ਦੇਖਿਆ ਨਾ, ਕਿਸੇ ਦੇ ਢਿੱਡ ਨਿਕਲੇ ਨੇ, ਕਿਸੇ ਦਾ ਕੁਛ ਵਰਦੀ ਦਾ ਹਾਲ ਹੈ, ਕਿ ਮਾੜੇ ਬੰਦੇ ਹੈਗੇ ਨੇ, ਇਹ 'ਚ ਕੋਈ ਸ਼ੱਕ ਨਹੀਂ, ਪਰ ਕਦੇ ਤਾਂ ਦੇਖ ਲਓ ਵੀ ਉਹ ਬੰਦੇ ਯਾਰ ਇਨਸਾਨ ਵੀ ਨੇ। ਉਹਨਾਂ ਨੂੰ 8 ਘੰਟੇ ਦੀ ਡਿਊਟੀ ਦੇ ਦਿਓ, ਨਾਲੇ ਨੌਜਵਾਨ ਜ਼ਿਆਦਾ ਭਰਤੀ ਹੋ ਜਾਣਗੇ। ਤਨਖਾਹ ਇੱਕ ਨੂੰ ਵਧਾਉਣ ਦੀ ਬਜਾਏ ਤੁਸੀਂ 3 ਨੂੰ ਦਿਓ, 8-8 ਘੰਟੇ ਦੀਆਂ ਡਿਊਟੀਆਂ ਲਾਓ। ਜਦ ਤੁਸੀਂ ਲਗਾਤਾਰ ਡਿਊਟੀ ਲੈਣੀ ਆ 8 ਘੰਟੇ ਤੋਂ ਬਾਅਦ 12 16 ਘੰਟੇ ਤੋਂ ਆਪਦੇ ਘਰ ਨੂੰ, ਉਹਨੂੰ ਤਾਂ ਦੇਖਣ ਦਾ, ਘਰ ਤਾਂ ਦੇਖਣ ਦਾ ਟਾਈਮ ਹੀ ਨਹੀਂ ਮਿਲਦਾ ਉਹਨੂੰ। ਫਿਰ ਤਾਂ ਹਰੇਕ ਨੇ ਪੁੱਠੇ ਹੀ ਬੋਲਣਾ ਅਫਸਰਾਂ ਨੇ, ਤਾਂ ਅਫਸਰ ਨਹੀਂ ਉਹਨਾਂ ਦਾ ਕੁਛ ਕਰਦੇ, ਉਹ ਲੋਕਾਂ ਨੂੰ ਫਿਰ ਥੱਲੇ ਮਾੜਾ ਮੋਟਾ ਕਰ ਲੈਂਦੇ ਨੇ। ਔਰ ਜੇ ਚਾਹੇ ਇੱਕ ਦੋ ਹੀ ਦੇਖੇ, ਮੈਂ ਬਹੁਤ ਇਮਾਨਦਾਰ ਵੀ ਦੇਖੇ ਨੇ ਪੁਲਿਸ 'ਚ, ਰੋਟੀ ਆਪਦੀ ਨਾਲ ਚੁੱਕੀ ਫਿਰਦੀ, ਜਿਵੇਂ ਮੈਂ ਚੁੱਕੀ ਫਿਰਦਾ ਨਾ, ਚਲੋ ਮੈਂ ਤਾਂ ਡਾਕਟਰ ਹਾਂ, ਮੈਂ ਤਾਂ ਲਿਜਾ ਸਕਦਾ, ਉਹ ਵਿਚਾਰੇ ਰੋਟੀ ਬੰਨ੍ਹ ਕੇ ਹੱਥ 'ਚ ਹੀ ਚੁੱਕੀ ਫਿਰਦੇ ਹੋਏ ਮੈਂ ਦੇਖੇ ਨੇ। ਜਿਹੜਾ ਬੰਦਾ ਰੋਟੀ ਬੰਨ੍ਹ ਕੇ ਚੱਕੀ ਫਿਰਦਾ ਸਿਪਾਹੀ ਹੈ, ਤੇ ਉਹ ਫਿਰ ਇਮਾਨਦਾਰ ਤੋਂ ਬਗੈਰ ਦੂਜਾ ਤਾਂ ਹੋ ਨਹੀਂ ਸਕਦਾ। ਸੋ ਆਪਾਂ ਐ ਮੰਨੀਏ ਕਿ ਜਿਹੜੇ ਮੁਕਾਬਲੇ ਹੋ ਰਹੇ ਨੇ ਗਲਤ ਹੋ ਰਹੇ ਨੇ, ਨਜਾਇਜ਼ ਹੋ ਰਹੇ ਨੇ, ਪੁਲਿਸ ਨਜਾਇਜ਼ ਕਰ ਰਹੀ ਹੈ, ਝੂਠ ਬੋਲ ਰਹੀ ਹੈ, ਧੱਕਾ ਕਰ ਰਹੀ ਹੈ, ਪਰ ਉਹ ਧੱਕਾ ਕਰਾਉਣ ਦੇ ਵਿੱਚ ਸਾਡੀ ਸਿਆਸਤ ਜ਼ਿੰਮੇਵਾਰ ਹੈ, ਕਿਉਂਕਿ ਸਿਆਸਤਦਾਨ ਨੇ ਸਿਆਸਤ ਛੱਡ ਕੇ ਮਿਹਣੇ ਦੇਣੇ ਸ਼ੁਰੂ ਕਰਤੇ, ਰਾਜਗੱਦੀ 'ਚ ਬੈਠਣਾ ਚਾਹੁੰਦੇ ਨੇ, ਜ਼ਿੰਮੇਵਾਰੀ ਲੈਣਾ ਨਹੀਂ ਚਾਹੁੰਦੇ। ਜਦ ਤੁਸੀਂ ਰਾਜਗੱਦੀ 'ਚ ਬੈਠਣਾ ਤੇ ਜ਼ਿੰਮੇਵਾਰੀ ਲੈਣੀ ਨਹੀਂ, ਫਿਰ ਉੱਥੇ ਜਿਹੜਾ ਹੈ ਹਫੜਾ ਦਫੜੀ ਮੱਚਣੀ ਹੈ। ਪੁਲਿਸ 'ਚ ਹਫੜਾ ਦਫੜੀ ਮੱਚੀ ਹੋਈ ਹੈ, ਪੁਲਿਸ ਦੇ ਵੱਡੇ ਅਧਿਕਾਰੀ ਵੀ ਉਹਨਾਂ ਤੋਂ ਨਜਾਇਜ਼ ਕੰਮ ਲੈਂਦੇ ਨੇ। ਹੁਣ ਤਾਂ ਇੱਥੇ ਤੱਕ ਆ ਗਿਆ ਸਟੇਟ ਦਾ, ਇੱਕ ਜੱਜ ਨੇ, ਲੇਡੀ ਜੱਜ ਨੇ ਇਹ ਪਰਖ ਦੇ ਤੇ ਵੀ ਕੀ ਕਰਦੇ ਨੇ ਉੱਪਰਲੇ ਜੱਜ ਔਰਤਾਂ ਨਾਲ, ਕਿਉਂ ਕਹਿਣਾ ਪਿਆ? ਕੋਈ ਵੱਡੀ ਗੱਲ ਹੋਣੀ ਹੈ ਨਾ, ਨਹੀਂ ਕਿਉਂ ਕਹੂਗਾ ਅਗਲਾ? ਸੋ ਇਸ ਕਰਕੇ ਸੁਖਵਿੰਦਰ, ਪੁਲਿਸ ਪੰਜਾਬ ਜਿਹੜਾ ਹੈ ਹੁਣ ਪੰਜਾਬ ਸਿਵਲ ਸਟੇਟ ਨਹੀਂ ਰਹੀ, ਪੰਜਾਬ ਹੁਣ ਪੁਲਿਸੀਆ ਸਟੇਟ ਹੈ।
ਬਲਕਿ ਮੈਂ ਕਹਾਂਗਾ ਪੁਲਿਸ ਸਟੇਟ ਵੀ ਨਹੀਂ ਰਹੀ, ਪੁਲਿਸ ਦਾ ਵੀ ਫਿਰ ਕੋਈ ਅਸੂਲ ਹੁੰਦਾ ਹੈ। ਹੁਣ ਤਾਂ ਬਸ ਆਪਾ ਧਾਪੀ ਹੈ, ਜਿਹੜਾ ਜਿੱਥੇ ਬੈਠਾ ਹੈ ਜੋ ਮਰਜ਼ੀ ਦਬੜੂ ਘੁਸੜੂ ਜੋ ਮਰਜ਼ੀ ਕਰੀ ਜਾਵੇ।
ਹੂੰ ਹੂੰ
ਉਹਦਾ ਵੱਡਾ ਕਾਰਨ ਇਹ ਹੈ ਕਿ ਸਾਡੀ ਸਿਆਸਤ ਕਮਜ਼ੋਰ ਹੋ ਗਈ। ਜਿੰਨੇ ਸਿਆਸਤ ਤਕੜੀ ਹੁੰਦੀ ਹੈ ਉਦੋਂ ਉਹ ਜਾਨ ਤਾਂ ਦੇ ਦਿੰਦੀ ਹੈ।
ਹੂੰ
ਇੱਕ ਹੁਣੀ ਉਜਾਗਰ ਸਿੰਘ ਨੇ ਕਿਤਾਬ ਲਿਖੀ ਹੈ, ਮੈਂ ਪੁੱਛਿਆ ਮੈਨੂੰ, ਮੈਂ ਕਿਹਾ ਉਹ ਇੱਕ ਆਇਆ ਸੀ ਐਡੀਟੋਰੀਅਲ ਜਸਵਾ ਬੇਅੰਤ ਸਿੰਘ ਦਾ ਕਤਲ ਹੋਇਆ ਤੇ ਉਹਦੇ ਚ ਕੇਪੀਐਸ ਗਿੱਲ ਨੇ ਕੁਝ ਕਹਿਤਾ ਸੀ ਤੇ ਫਿਰ ਉਹ ਤੇ ਉਹਦੇ 'ਚ ਉਹਨੇ ਆਖਿਆ, Mister Gill, you don't know, if we start speaking many skeletons will tumble out of your cupboard.
ਹੂੰ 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 ਹੂੰ
ਕਹਿੰਦਾ ਤੇਰੀਆਂ ਅਲਮਾਰੀਆਂ ਚੋਂ ਨਾ ਬੜੀਆਂ ਵੱਡੀਆਂ ਹੱਡੀਆਂ ਦੇ ਪਿੰਜਰ ਨਿਕਲਣਗੇ। ਮਤਲਬ ਉਹਦਾ ਇਹ ਸੀ ਵੀ ਜੋ ਕੁਛ ਤੂੰ ਕਰਨਾ, ਜੇ ਤੂੰ ਆਹ ਕਹਿਣਾ। ਉਹ ਲੋਕਾਂ ਨੂੰ ਸ਼ੰਕਾ ਇਹ ਹੈ ਵੀ ਬੇਅੰਤ ਸਿੰਘ ਨੂੰ ਕਤਲ ਕਰਵਾਇਆ ਗਿਆ ਹੈ
ਹੂੰ
ਤੇ ਇਹ ਕਿੰਨਾ ਕੁ ਸੱਚਾ ਹੈ ਕਿੰਨਾ ਕੁ ਝੂਠਾ ਹੈ, ਇਹ ਤਾਂ ਹੋਰ ਗੱਲ ਹੈ। ਕਹਿਣ ਦਾ ਮੇਰਾ ਮਤਲਬ, ਪਰ ਬੇਅੰਤ ਸਿੰਘ ਨੇ ਇੱਕ ਲੈਵਲ ਤੇ ਆ ਕੇ ਕਿਹਾ ਵੀ ਹੁਣ ਨਹੀਂ ਇਹ ਚੱਲਣ ਦੇਣੀ। ਆ ਮੇਰੇ ਸਾਹਮਣੇ ਕਿਹਾ। ਹੋਰ ਦੱਸੋ। ਬਹੁਤ ਸਾਰੇ ਪੋਲੀਟੀਸ਼ੀਅਨ ਚੰਗੇ ਰਹੇ ਨੇ ਪੰਜਾਬ 'ਚ, ਬਹੁਤ ਹੀ ਚੰਗੇ ਰਹੇ ਨੇ। ਹੁਣ ਤਾਂ ਪੋਲੀਟਿਕਸ ਦਾ ਤਾਂ ਨਾਂ ਨਹੀਂ ਰਿਹਾ, ਹੁਣ ਤਾਂ ਤਾਕਤ, ਹੁਣ ਤਾਂ ਬਸ ਵਪਾਰੀ ਨੇ। ਇਸ ਕਰਕੇ ਤੁਸੀਂ ਪੰਜਾਬ ਦੇ ਵਿੱਚ ਇਹਦੇ ਬਾਵਜੂਦ ਆਪਾਂ ਕਹਾਂਗੇ ਗੌਰਵ ਯਾਦਵ ਦੀ ਜ਼ਿੰਮੇਵਾਰੀ ਹੈ। ਤੁਸੀਂ ਇੰਨੇ ਡੀਜੀਪੀ ਬਣਾ ਦੋ, ਕੋਈ ਅੰਤ ਹੀ ਨਹੀਂ, ਚੁੱਕੀ ਤੋਂ ਡੀਜੀਪੀ ਨਿਕਲਦਾ। ਇੱਕ ਆਈਜੀ ਹੁੰਦਾ ਸੀ ਦਾਨੇਵਾਲੀਆ, ਆਈਜੀ ਇੱਕ ਸੀਗਾ 1978 ਚ, ਬੀਐਸ ਦਾਨੇਵਾਲੀਆ।
ਹੂੰ ਹੂੰ
ਇਹ ਤਾਂ ਇੰਨੇ ਡੀਜੀਪੀ ਬਣ ਗਏ, ਜੇ ਫਿਰ ਡੀਜੀਪੀਆਂ ਦੀ ਇੰਨੀ ਲਾਈਨ ਕੀ ਕਰਨੀ ਹੈ ਜੇ ਇਹਨਾਂ ਨੇ ਕੁਝ ਕਰਨਾ ਹੀ ਨਹੀਂ। ਸਿਪਾਹੀਆਂ ਨੇ ਤਾਂ ਇਕੱਲੇ ਨੇ ਕੁਝ ਨਹੀਂ ਨਾ ਕਰਨਾ, ਉਹਨਾਂ ਦਾ ਹੁਕਮ ਚ ਮੰਨਣਾ।
ਹੂੰ
ਉਤਲੇ ਜਿਹੜੇ ਨੇ ਡੀਜੀਪੀ, ਏਡੀਜੀਪੀ, ਇਹ ਸਾਰਿਆਂ ਨੂੰ ਲਾਈਨ ਚ ਲਾ ਕੇ ਪੁੱਛਣਾ ਚਾਹੀਦਾ ਵੀ ਦੱਸੋ ਤੁਹਾਡੇ ਥੱਲੇ ਹੋ ਕਿਉਂ ਰਿਹਾ। ਜ਼ਿੰਮੇਵਾਰ ਤਾਂ ਇਹ ਨੇ ਨਾ।
ਹੂੰ
ਜਿਹੜੇ ਬੰਦੇ ਨੇ ਗੋਲੀ ਚਲਾਈ, ਇੱਕ ਛੋਟੀ ਜਿਹੀ ਦੱਸ ਕੇ ਫਿਰ ਖਤਮ ਕਰਦਾ ਮੈਂ, ਇਹਨਾਂ ਨੂੰ ਜ਼ਿੰਮੇਵਾਰ ਕਿਉਂ ਕਹਿਣਾ।
ਹੂੰ ਹੂੰ
ਇੱਕ ਕਹਾਣੀ ਹੈ ਤਾਂਗੇ ਵਾਲਾ।
ਹੂੰ
ਜਦ ਇਹ ਹੱਲੇ ਪਏ ਨਾ, ਇੱਕ ਮੁਸਲਮਾਨ ਸਾਈਸ ਹੁੰਦਾ, ਉਹ ਬੱਚੇ ਨੂੰ ਲੈ ਕੇ ਜਾਂਦਾ ਹੁੰਦਾ ਸਕੂਲ, ਉਹਨੂੰ ਉਹਨੇ ਮਾਰਤਾ। ਗਵਾਹੀਆਂ ਗਵਾਹੀਆਂ ਹੋਈਆਂ ਕੋਰਟ 'ਚ ਵੀ ਇਹਨੇ ਮਾਰਿਆ, ਸਭ ਨੇ ਦੇਖ ਲਿਆ। ਉਹਦਾ ਬਾਪ ਕਹਿੰਦਾ ਜੀ ਇਹਨੇ ਨਹੀਂ ਮਾਰਿਆ। ਉਹ ਜੱਜ ਕਹਿੰਦਾ ਸਾਰੀਆਂ ਗਵਾਹੀਆਂ, ਉਹ ਕਹਿੰਦਾ ਮਾਰ, ਸਵਾਲ ਹੀ ਨਹੀਂ ਪੈਦਾ ਹੁੰਦਾ। ਕਹਿੰਦਾ ਮੈਂ ਤਾਂ ਇਹ ਬੱਚੇ ਨੂੰ ਕਦੇ ਦੇਖ ਹੀ ਨਹੀਂ ਸਕਿਆ, ਇਹ ਆਪ ਹੀ ਨਵਾਉਂਦਾ ਸੀ, ਕੱਪੜੇ ਪਾਉਂਦਾ ਸੀ, ਉੱਥੇ ਛੱਡ ਕੇ ਆਉਂਦਾ ਸੀ, ਲਿਆਉਂਦਾ ਸੀ, ਇਹਦੀਆਂ ਨਲੀਆਂ ਪੂੰਝਦਾ ਸੀ, ਇਹ ਕਿਵੇਂ ਮਾਰ ਸਕਦਾ? ਫਿਰ ਜੱਜ ਕਹਿੰਦਾ ਕਿਹਨੇ ਮਾਰਿਆ? ਕਹਿੰਦਾ ਉਹ ਜਿਹੜਾ ਮੌਲਵੀ ਬੈਠਾ, ਉਹ ਜਿਹੜਾ ਭਾਈ ਬੈਠਾ, ਉਹ ਜਿਹੜਾ ਪੁਜਾਰੀ ਬੈਠਾ, ਇਹਨਾਂ ਨੇ ਇਹਦੇ ਮਨ 'ਚ ਜ਼ਹਿਰ ਭਰਤਾ ਤਾਂ ਇਹਨੇ ਮਾਰਿਆ, ਉਹਨਾਂ ਨੇ ਮਰਵਾਇਆ ਇਹ। ਇਸ ਕਰਕੇ ਇਹ ਜਿਹੜੇ ਡੀਜੀਪੀ ਤੇ ਏਡੀਜੀਪੀ ਨੇ ਇਹ ਜਵਾਬ ਦੇਣ ਵੀ ਪੁਲਿਸ ਇਹ ਜਾਤੀਆਂ ਕਿਉਂ ਕਰ ਰਹੀ ਹੈ। ਸਿਪਾਹੀ ਨੂੰ ਨਾ ਪੁੱਛੋ, ਇਹ ਐਸਾ ਹੀ ਨਾ ਪੁੱਛੋ।
ਜੀ।